दोस्तों, आगे बढ़ने से पहले जो रेड कलर का सब्सक्राइब बटन आपको नीचे दिखाई दे रहा है उस पर क्लिक कर दीजिए और जो साइड में घंटी का आइकन आ रहा है उसको भी दबा दीजिए ताकि आप पाएं लेटेस्ट टेक्नोलॉजी वीडियोस सबसे पहले।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ, ਢੱਡਰੀਆਂ ਵਾਲਾ ਇੱਥੇ ਆਇਆ ਹੋਇਆ ਤੇ ਵਿਵਾਦਤ ਉਹ ਪ੍ਰਚਾਰ ਕਰਦਾ ਆ ਤੇ ਕਈ ਸਿੰਘ ਇਹ ਕਹਿੰਦੇ ਆ ਜੀ ਆਹ ਵਾਲੇ ਜਿਹੜੇ ਸਿੰਘ ਨੇ ਰੋਕਣ ਵਾਲੇ ਧੱਕਾ ਕਰਦੇ ਆ ਜੀ। ਸੋ ਅੱਜ ਸਿੰਘਾਂ ਦੀ ਮੀਟਿੰਗ ਹੋਈ ਆ ਵੀ ਲੰਡਨ ਵੀ ਉਹਦੇ ਦੀਵਾਨ ਲੱਗੇ ਸੀਗੇ ਤੇ ਉੱਥੇ ਵੀ ਸਿੰਘ ਕਾਫੀ ਜਾਣੇ ਚੱਲੇ ਸੀਗੇ ਤੇ ਰਸਤੇ ਦੇ ਵਿੱਚ ਉਹਨਾਂ ਨੇ ਰੁਕ ਕੇ ਪ੍ਰਧਾਨ ਨੂੰ ਕਾਲ ਕੀਤੀ ਆ ਵੀ ਮਤਲਬ ਕਿ ਵੀ ਤੁਸੀਂ ਇਹਨੂੰ ਹਟਾਉਣਾ ਕਿ ਨਹੀਂ, ਤੇ ਪ੍ਰਧਾਨ ਨੇ ਤਰਲੇ ਮਾਰੇ ਸੀਗੇ ਲਿੰਡਨ ਵਾਲੇ ਨੇ, ਗੁਰਦੁਆਰੇ ਦੇ ਪ੍ਰਧਾਨ ਨੇ, ਵੀ ਤੁਸੀਂ ਨਾ ਆਇਓ, ਨਾ ਰੋਕਿਓ, ਸਾਡਾ ਪ੍ਰੋਗਰਾਮ ਬਣਿਆ ਹੋਇਆ ਤੇ ਸਾਡੇ ਦੀਵਾਨ ਲੱਗ ਲੈਣ ਦਿਓ ਤੇ ਗਾਂਹ ਤੋਂ ਅਸੀਂ ਇਹਨੂੰ ਨਹੀਂ ਸੱਦਦੇ, ਤੁਸੀਂ ਬਾਅਦ ਚੋਂ ਆ ਜਿਓ, ਅਸੀਂ ਪੱਕਾ ਮਤਾ ਪਾ ਦੇਵਾਂਗੇ, ਢੱਡਰੀਆਂ ਵਾਲੇ ਨੂੰ ਅਸੀਂ ਦੁਬਾਰੇ ਨਹੀਂ ਸੱਦਾਂਗੇ। ਤੇ ਇਹਦੇ ਵਿੱਚ ਕੋਈ ਕਨਫਿਊਜ਼ਨ ਨਹੀਂ, ਜਿਨ੍ਹਾਂ ਨੇ ਗੱਲ ਕੀਤੀ ਆ ਮੇਰੇ ਕੋਲ ਫੋਨ ਨੰਬਰ ਵੀ ਉਹਨਾਂ ਦੇ ਹੈਗੇ ਆ, ਸਾਰਾ ਕੁਝ ਹੈਗਾ ਆ। ਤੇ ਸੋ ਅਗਲੀ ਬੇਨਤੀ ਇਹ ਆ, ਅੱਜ ਸਿੰਘਾਂ ਨੇ ਮੀਟਿੰਗ ਦੇ ਵਿੱਚ ਇਹ ਗੱਲ ਕੀਤੀ ਆ ਵੀ ਜਿਹੜੇ ਸੈਕਰਾਮੈਂਟੋ ਢੱਡਰੀਆਂ ਵਾਲੇ ਦੇ ਦੀਵਾਨ ਲੱਗਣੇ ਆ, ਸੋ ਸ਼ੁੱਕਰਵਾਰ ਨੂੰ ਇੱਕ ਸ਼ਰਤ ਦੇ ਉੱਤੇ, ਮਤਲਬ ਕਿ ਢੱਡਰੀਆਂ ਵਾਲਾ ਦੀਵਾਨ ਲਾ ਸਕਦਾ, ਸ਼ਰਤ ਇਹ ਆ ਵੀ ਵਿਚਾਰ ਕਰਨ ਦੀ। ਸ਼ੁੱਕਰਵਾਰ ਨੂੰ ਢੱਡਰੀਆਂ ਵਾਲੇ ਦਾ ਦੀਵਾਨ ਕੋਈ ਨਹੀਂ ਰੋਕੂਗਾ ਅਗਰ ਢੱਡਰੀਆਂ ਵਾਲਾ ਵਿਚਾਰ ਕਰਨ ਵਾਸਤੇ ਤਿਆਰ ਹੁੰਦਾ। ਔਰ ਜਿਹੜੀ ਵਿਚਾਰ ਹੈ ਉਹ ਸੈਚਰਡੇ ਨੂੰ 4 ਵਜੇ ਸ਼ੁਰੂ ਹੋਊਗੀ ਤੇ ਇਹ ਨਾ ਹੋਵੇ ਵੀ ਢੱਡਰੀਆਂ ਵਾਲਾ ਜੇ ਵਿਚਾਰ ਲਈ ਮੰਨਦਾ ਤੇ ਉੱਥੇ 6 ਵਜੇ ਪਹੁੰਚੇ। ਸੋ ਪੂਰੇ 4 ਵਜੇ ਵਿਚਾਰ ਸ਼ੁਰੂ ਹੋਊਗੀ। ਜਿਹੜੀ ਸਿਕਿਉਰਿਟੀ ਦੀ ਗੱਲ ਆ, ਉਹ ਸਿੰਘਾਂ ਨੇ ਫੈਸਲਾ ਕੀਤਾ ਵੀ 2 ਪੁਲਿਸ ਵਾਲੇ ਅਸੀਂ ਹਾਇਰ ਕਰਾਂਗੇ, ਉਹਨਾਂ ਨੂੰ ਅਸੀਂ ਪੇ ਕਰਾਂਗੇ, ਸਿੰਘ ਆਪਣੀ ਜੇਬ ਚੋਂ ਪੇ ਕਰਨਗੇ ਤੇ ਪੁਲਿਸ ਵਾਲਿਆਂ ਦੀ ਹਾਜ਼ਰੀ ਦੇ ਵਿੱਚ ਵਿਚਾਰ ਹੋਊਗੀ ਤੇ ਉਹ ਢੱਡਰੀਆਂ ਵਾਲੇ ਨੂੰ ਗੱਡੀ ਚੋਂ ਲੈ ਕੇ ਆਉਣਗੇ ਮੀਟਿੰਗ ਰੂਮ ਤੱਕ ਤੇ ਮੀਟਿੰਗ ਰੂਮ ਦੇ ਵਿੱਚ ਵੀ ਉਹਦੇ ਨਾਲ ਖੜੇ ਰਹਿਣਗੇ, ਉਹਦੀ ਸਿਕਿਉਰਿਟੀ ਕਰਨਗੇ। ਤੇ ਮੀਟਿੰਗ ਦੇ ਵਿੱਚ ਇੱਕ ਢੱਡਰੀਆਂ ਵਾਲਾ ਬੈਠੂਗਾ, ਇਹਦੇ ਨਾਲ ਇੱਕ ਸਿੰਘ ਹੋਰ ਬਹਿ ਸਕਦਾ, ਜਿਵੇਂ ਇਹਦੇ ਨਾਲ ਜਿਹੜੇ ਸਿੰਘ ਪੰਕਤੀਆਂ ਬੋਲਦੇ ਆ ਜਾਂ ਹੋਰ ਜਿਹਨੂੰ ਵੀ ਢੱਡਰੀਆਂ ਵਾਲਾ ਬਿਠਾਉਣਾ ਚਾਹੁੰਦਾ ਵਿਚਾਰ ਵਾਸਤੇ, ਇੱਕ ਸਿੰਘ ਨਾਲ ਇਹਦੇ ਹੋਰ ਬਹਿ ਸਕਦਾ। ਸਾਡੇ ਵੱਲੋਂ ਇੱਕ ਦਾਸ ਬੈਠੂਗਾ ਤੇ ਇੱਕ ਹੋਰ ਗਿਆਨੀ ਸਿੰਘ ਬੈਠੂਗਾ, 2 ਜਣੇ ਅਸੀਂ ਹੋਵਾਂਗੇ ਤੇ 2 ਜਣੇ ਹੋਣਗੇ ਸੈਕਰਾਮੈਂਟੋ ਗੁਰੂ ਘਰ ਦੀ ਕਮੇਟੀ ਵਾਲੇ, ਇੱਕ ਪ੍ਰਧਾਨ ਤੇ ਸੈਕਟਰੀ, ਉਹਨਾਂ ਨੂੰ ਵੀ ਇਹ ਮਤਲਬ ਕਿ ਮਨਜ਼ੂਰ ਕਰਨਾ ਪੈਣਾ ਤੇ ਬਾਕੀ 2 ਪੁਲਿਸ ਵਾਲੇ ਹੋਣਗੇ, ਹੋਰ ਕੋਈ ਨਹੀਂ ਹੋਊਗਾ। ਤੇ ਸਾਰੀ ਵਿਚਾਰ ਦਾ ਲਾਈਵ ਟੈਲੀਕਾਸਟ ਹੋਊਗਾ। ਤੇ ਕਈ ਲੋਕੀ ਇੱਥੇ ਸ਼ਾਇਦ ਇਹ ਗੱਲ ਕਰਨਗੇ ਵੀ ਜੱਜ ਕੌਣ ਹੋਊਗਾ। ਸੋ ਜੱਜ ਗੁਰੂ ਕੀ ਸੰਗਤ ਹੈ, ਸਾਰੀ ਦੁਨੀਆ ਦੇ ਵਿੱਚ ਇਹ ਵਿਚਾਰ ਜਾਊਗੀ ਤੇ ਆਪੇ ਹੀ ਸਾਰੀ ਦੁਨੀਆ ਦੇ ਵਿੱਚ ਪਤਾ ਲੱਗ ਜਾਏਗਾ ਕਿ ਸੱਚਾ ਕੌਣ ਆ ਤੇ ਝੂਠਾ ਕੌਣ ਆ।
ਤੇ ਦੁਬਾਰੇ ਫੇਰ ਬੇਨਤੀ ਕਰ ਦੇਵਾਂ, ਢੱਡਰੀਆਂ ਵਾਲੇ ਦੀ ਸਿਕਿਉਰਿਟੀ ਦਾ ਪ੍ਰਬੰਧ ਅਸੀਂ ਕਰਾਂਗੇ, ਪੁਲਿਸ ਵਾਲੇ ਦੋ ਅਸੀਂ ਹਾਇਰ ਕਰਾਂਗੇ, ਉਹ ਇਹਦੀ ਸਿਕਿਉਰਿਟੀ ਕਰਨਗੇ, ਕੋਈ ਵੀ ਇਹਨੂੰ ਹੱਥ ਨਹੀਂ ਲਾਊਗਾ, ਬਹਿ ਕੇ ਵਿਚਾਰ ਹੋਊਗੀ। ਫਰਾਈਡੇ ਦਾ ਦੀਵਾਨ ਵੀ ਇਹ ਲਾਵੇ, ਪਰ ਤਾਂ ਜੇ ਵਿਚਾਰ ਕਰਨ ਲਈ ਮੰਨਦਾ ਆ। ਸੋ ਜੇ ਢੱਡਰੀਆਂ ਵਾਲੇ ਨੂੰ ਵਿਚਾਰ ਕਰਨੀ ਮਨਜ਼ੂਰ ਹੈ ਤੇ ਉਹ ਬੁੱਧਵਾਰ ਤੱਕ ਦਾ ਅਸੀਂ ਉਹਨੂੰ ਟਾਈਮ ਦਿੰਨੇ ਆ, ਜਿਵੇਂ ਅਸੀਂ ਵੀਡੀਓ ਪਾ ਰਹੇ ਆ, ਬੁੱਧਵਾਰ ਤੱਕ ਉਹ ਇਹ ਵੀਡੀਓ ਪਾਵੇ ਵੀ ਇਹ ਮੈਂ ਕਬੂਲ ਕਰਦਾ ਵੀ ਵਿਚਾਰ ਕਰੂੰਗਾ ਸਿੰਘਾਂ ਦੇ ਨਾਲ ਬਹਿ ਕੇ। ਪੂਰੇ 4 ਵਜੇ ਵਿਚਾਰ ਸ਼ੁਰੂ ਹੋਊਗੀ ਤੇ ਉਸੇ ਗੁਰੂ ਘਰ ਦੇ ਵਿੱਚ ਹੋਊਗੀ। ਸਿਕਿਉਰਿਟੀ ਦਾ ਪ੍ਰਬੰਧ ਅਸੀਂ ਕਰਾਂਗੇ, ਕੋਈ ਉਹਨੂੰ ਹੱਥ ਨਹੀਂ ਲਾਊਗਾ। ਅਗਰ ਉਹ ਵਿਚਾਰ ਦੇ ਵਿੱਚ ਸਹੀ ਨਿਕਲਦਾ ਆ ਤੇ ਉਹਦੇ ਦੀਵਾਨ ਕਦੀ ਵੀ ਨਹੀਂ ਰੋਕੇ ਜਾਣਗੇ, ਕੋਈ ਸਿੰਘ ਉਹਦਾ ਵਿਰੋਧ ਨਹੀਂ ਕਰੂਗਾ। ਤੇ ਜੇ ਉਹ ਵਿਚਾਰ ਦੇ ਵਿੱਚ ਝੂਠਾ ਸਾਬਤ ਹੁੰਦਾ ਆ ਤੇ ਉਹਨੂੰ ਆਪ ਹੀ ਸੈਚਰਡੇ ਤੇ ਸੰਡੇ ਦਾ ਦੀਵਾਨ ਕੈਂਸਲ ਕਰਕੇ ਅਮਰੀਕਾ ਦੇ ਵਿੱਚੋਂ ਚਾਹੇ ਕਿਸੇ ਦੇ ਘਰੇ ਰਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਾਂ ਇੰਡੀਆ ਚਲੇ ਜਾਵੇ, ਪਰ ਉਹ ਦੀਵਾਨ ਨਹੀਂ ਲਾਊਗਾ। ਤੇ ਜੇ ਅਸੀਂ ਝੂਠੇ ਸਾਬਤ ਹੋ ਗਏ ਤੇ ਅਸੀਂ ਉਹਦਾ ਕਦੀ ਵੀ ਦੀਵਾਨ ਨਹੀਂ ਰੋਕਾਂਗੇ। ਬਾਕੀ ਇਹ ਆ ਵੀ ਕਈ ਜਾਣੇ ਕਹਿੰਦੇ ਆ ਜੀ ਲਿਖ ਕੇ ਦੇ ਦਿਓ ਵੀ ਤੁਹਾਡੇ ਵਿਚਾਰ ਕੀ ਨੇ। ਸੋ ਲਿਖ ਕੇ ਦੇਣ ਨਾਲ ਇਦਾਂ ਆ, ਮੰਨ ਲਓ ਵੀ ਮੈਂ ਲਿਖ ਕੇ ਦੇ ਦਾਂ ਕੁਦਰਤ ਰੱਬ ਨਹੀਂ, ਉਹ ਫੇਰ ਬੋਲੂਗਾ ਜੀ ਕੁਦਰਤ ਰੱਬ ਇਦਾਂ ਆ, ਤੇ ਉਹਦੇ ਤੋਂ ਅੱਗੇ ਗੱਲ ਚੱਲਦੀ ਹੁੰਦੀ ਆ। ਅਸੀਂ ਗੁਰਬਾਣੀ ਚੋਂ ਸਿੱਧ ਕਰਾਂਗੇ ਕੁਦਰਤ ਰੱਬ ਨਹੀਂ, ਔਰ ਜਿਹੜੀ ਵਿਚਾਰ ਹੋਊਗੀ ਉਹ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੇ ਨਿਤਨੇਮ ਦੀਆਂ ਬਾਣੀਆਂ ਦੇ ਵਿੱਚੋਂ ਉਦਾਹਰਨਾਂ ਦੇ ਕੇ ਕੀਤੀ ਜਾਊਗੀ ਤੇ ਬਹਿ ਕੇ ਵਿਚਾਰ ਹੋਊਗੀ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਬਹੁਤ ਉਲਟ ਬੋਲ ਰਿਹਾ। ਜਦੋਂ ਵਿਚਾਰ ਹੋਊਗੀ ਫੇਰ ਹੀ ਸਾਰੀ ਦੁਨੀਆ ਨੂੰ ਪਤਾ ਲੱਗੂਗਾ, ਜਦੋਂ ਆਹਮਣੇ ਸਾਹਮਣੇ ਬਹਿ ਕੇ ਗੱਲ ਹੋਊਗੀ ਵੀ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਰੱਬ ਦੀ ਪਰਿਭਾਸ਼ਾ ਕੀ ਦੱਸੀ ਹੈ, ਜਾਂ ਗੁਰੂ ਸਾਡਾ ਕੌਣ ਆ ਜਾਂ ਕੀ ਆ, ਇਹ ਸਾਰੇ ਜਿੰਨੀਆਂ ਵੀ ਗੱਲਾਂ ਬੋਲ ਰਿਹਾ ਇਹਦੇ ਬਾਰੇ ਵਿਚਾਰ ਹੋਊਗੀ ਔਰ ਖੁੱਲ੍ਹੀ ਵਿਚਾਰ ਹੋਊਗੀ। ਸੋ ਜੇ ਇਹਨੂੰ ਮਨਜ਼ੂਰ ਆ ਤੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਇਦਾਂ ਹੀ ਉਹ ਆਪਣੀ ਵੀਡੀਓ ਬਣਾ ਕੇ ਪਾਵੇ ਵੀ ਮੈਂ ਵਿਚਾਰ ਦੇ ਲਈ ਸਹਿਮਤ ਹਾਂ। ਅਸੀਂ ਤੇ ਦੋ ਪੁਲਿਸ ਵਾਲੇ ਉਹਦੇ ਲਈ ਹਾਇਰ ਕਰਨੇ ਹੀ ਕਰਨੇ ਆ, ਪਰ ਜੇ ਉਹਨੂੰ ਲੱਗਦਾ ਵੀ ਦੋ ਪੁਲਿਸ ਵਾਲੇ ਉਹਦੇ ਲਈ ਘੱਟ ਨੇ, ਸਿਕਿਉਰਿਟੀ ਜ਼ਿਆਦਾ ਚਾਹੀਦੀ ਆ, ਤੇ ਉਹ ਹਾਇਰ ਕਰ ਸਕਦੇ ਨੇ, ਭਾਵੇਂ 10 ਪੁਲਿਸ ਵਾਲੇ ਹਾਇਰ ਕਰ ਲੈਣ ਤੇ ਬਾਕੀ ਬਾਹਰ ਖੜੇ ਰਹਿਣਗੇ, ਪਈ ਅੰਦਰ ਦੋ ਤਿੰਨ ਜਣੇ ਹੀ ਹੋਣ ਪੁਲਿਸ ਵਾਲੇ, ਕਿਉਂਕਿ ਅੰਦਰ ਸਿੰਘ ਵੀ 6-7 ਹੀ ਹੋਣੇ ਆ, ਜਿਵੇਂ ਦਾਸ ਤੇ ਇੱਕ ਗਿਆਨੀ ਸਿੰਘ, ਇਦਾਂ ਹੀ ਇੱਕ ਢੱਡਰੀਆਂ ਵਾਲਾ, ਇੱਕ ਉਹਦੇ ਨਾਲ ਦਾ ਸਿੰਘ ਤੇ ਦੋ ਸਿੰਘ ਕਮੇਟੀ ਵਾਲੇ ਹੋਣਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਤੇ ਜੇ ਉਹਨੂੰ ਇਹ ਬੇਨਤੀ ਪ੍ਰਵਾਨ ਨਹੀਂ ਗੀ ਤੇ ਫੇਰ ਸਾਰੇ ਸਿੰਘਾਂ ਦਾ ਫੈਸਲਾ ਇਹੀ ਆ ਵੀ ਉਹਦਾ ਵਿਰੋਧ ਕੀਤਾ ਜਾਊਗਾ। ਸ਼ੁੱਕਰਵਾਰ ਨੂੰ ਵੀ ਮਤਲਬ ਕਿ ਸਾਰੇ ਸਿੰਘ ਵਿਰੋਧ ਕਰਨਗੇ, ਸ਼ੁੱਕਰਵਾਰ ਨੂੰ ਵੀ ਦੀਵਾਨ ਨਹੀਂ ਲੱਗਣ ਦੇਣਾ, ਸ਼ਨੀਵਾਰ ਵੀ ਨਹੀਂ ਲੱਗਣ ਦੇਣਾ। ਅਗਰ ਉਹ ਆਪਣੇ ਦੀਵਾਨ ਲਾਉਣੇ ਚਾਹੁੰਦਾ ਤੇ ਉਹ ਸੰਗਤ ਦੇ ਵਿੱਚ ਬਹਿ ਕੇ ਵਿਚਾਰ ਕਰੇ, ਉਹ ਵੀ ਆਪਣੇ ਐਮਪੀ ਤੋਂ ਲਾਈਵ ਕਰੇ, ਅਸੀਂ ਵੀ ਆਪਣੇ ਫੇਸਬੁੱਕ ਤੋਂ ਲਾਈਵ ਕਰਾਂਗੇ। ਹੋ ਸਕਦਾ ਅਸੀਂ ਇੱਕ ਟੀਵੀ ਚੈਨਲ ਵੀ ਲੈ ਆਈਏ ਜਿਹੜਾ ਸਾਰੀ ਵਿਚਾਰ ਨੂੰ, ਜਿਵੇਂ ਮੰਨ ਲਓ ਵੀ ਅੱਜ 1 ਘੰਟਾ ਲਾਈਵ ਕਰੇ, ਕੱਲ੍ਹ ਨੂੰ 1 ਘੰਟਾ ਲਾਈਵ ਕਰੇ, ਉਹ ਟੀਵੀ ਤੇ ਵੀ ਦਿਖਾਉਣਗੇ। ਸੋ ਇੰਨੀਆਂ ਕੁ ਬੇਨਤੀਆਂ ਨੇ ਔਰ ਪ੍ਰੇਮ ਸਹਿਤ ਬਹਿ ਕੇ ਵਿਚਾਰ ਕਰਨ ਦੀ ਬੇਨਤੀ ਆ। ਜੇ ਢੱਡਰੀਆਂ ਵਾਲਾ ਵਿਚਾਰ ਕਰਨ ਨੂੰ ਮੰਨਦਾ ਆ ਤੇ ਪੁਲਿਸ ਦਾ ਪ੍ਰਬੰਧ ਹੋਊ, ਸਾਰਾ ਕੁਝ ਹੋਊ, ਕੋਈ ਉਹਨੂੰ ਕੁਝ ਨਹੀਂ ਕਹਿੰਦਾ। ਨਾ ਸਿੰਘਾਂ ਦਾ ਮਕਸਦ ਆ ਲੜਨਾ, ਨਾ ਅਸੀਂ ਉੱਥੇ ਲੜੇ ਆ। ਸਨੋਜੇ ਵੀ ਇਹ ਗਲ ਪੈਣ ਨੂੰ ਫਿਰਦੇ ਸੀ, ਅਸੀਂ ਨਹੀਂ ਲੜੇ। ਲੰਡਨ ਵੀ ਇਹ ਤਿਆਰੀ ਕਰੀ ਫਿਰਦੇ ਸੀਗੇ ਵੀ ਜਿਹੜਾ ਆਊਗਾ ਅਸੀਂ ਉਹਦੇ ਨਾਲ ਲੜਨਾ, ਤੇ ਜਿਹੜੇ ਸਿੰਘ ਕੁਝ 10 ਕੁ ਸਿੰਘ ਆਲਰੇਡੀ ਬਹੁਤ ਅੱਗੇ ਸੀਗੇ ਤੇ ਉਹ ਗੁਰਦੁਆਰੇ ਗਏ ਸੀਗੇ, ਉਹਨਾਂ ਨਾਲ ਉਹਨਾਂ ਨੇ ਕੁਝ ਗੱਲਾਂ ਕਹਿ ਕੇ ਧਮਕੀਆਂ ਵੀ ਦਿੱਤੀਆਂ। ਉਹਦੀ ਵੀ ਰਿਕਾਰਡਿੰਗ ਕੋਈ ਸਾਡੇ ਕੋਲ ਹੈਗੀ ਆ, ਜੇ ਲੋੜ ਹੋਈ ਆਉਣ ਵਾਲੇ ਸਮੇਂ 'ਚ ਅਸੀਂ ਦਿਖਾ ਸਕਦੇ ਆ ਵੀ ਇਹ ਲੜਾਈ ਦੀ ਤਿਆਰੀ 'ਚ ਫਿਰਦੇ ਆ। ਪਰ ਸਾਡੇ ਵੱਲੋਂ ਇਹੀ ਆ ਵੀ ਬਹਿ ਕੇ ਵਿਚਾਰ ਹੋਵੇ, ਲੜਾਈ ਅਸੀਂ ਨਹੀਂ ਕਰਨੀ ਚਾਹੁੰਦੇ। ਇਹਨਾਂ ਦਾ ਮਕਸਦ ਹੀ ਹੈ ਵੀ ਲੜਾਈ ਕਰਕੇ ਤੇ ਸਾਡੇ ਗਲ ਪਾਉਣੀ ਆ ਜੀ, ਇਹ ਗੁੰਡੇ ਨੇ ਜੀ, ਇਹ ਲੜਾਈਆਂ ਕਰਦੇ ਨੇ। ਤੇ ਪਿਛਲੀ ਵਾਰੀ ਵੀ ਅਸੀਂ ਮੀਟਿੰਗ ਦੇ ਵਿੱਚ ਇਹੀ ਵਿਚਾਰ ਕੀਤੀ ਸੀ, ਸਨੋਜੇ ਬਹਿ ਕੇ ਵਿਚਾਰ ਹੋਵੇ, ਨਹੀਂ ਮੰਨੇ, ਜੋ ਹੋਇਆ ਹੋਇਆ। ਐਤਕੀ ਵੀ ਇਹੀ ਟਰਾਈ ਕੀਤੀ ਸੀ ਵੀ ਵਿਚਾਰ ਹੋਵੇ, ਹੁਣ ਵੀ ਇਹੀ ਟਰਾਈ ਆ ਸਾਡੀ ਵੀ ਬਹਿ ਕੇ ਵਿਚਾਰ ਹੋਵੇ, ਸੰਗਤ ਆਪੇ ਹੀ ਜੱਜ ਆ, ਲਾਈਵ ਟੈਲੀਕਾਸਟ ਹੋਣੇ ਆ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਤੇ Bhairanjitsinghdhandrianwale ਜੀ, ਤੁਹਾਨੂੰ ਬੇਨਤੀ ਆ ਵੀ ਜੇ ਤੁਸੀਂ ਵਿਚਾਰ ਲਈ ਸਹਿਮਤ ਆ ਤੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਆਪਣੀ ਵੀਡੀਓ ਬਣਾ ਕੇ ਇਦਾਂ ਪਾ ਦਿਓ। ਕੱਲ ਵੀ ਤੁਸੀਂ ਦੀਵਾਨ ਲਾਉਣਾ ਲੰਡਨ, ਕੱਲ ਦੇ ਦੀਵਾਨ ਵਿੱਚ ਵੀ ਤੁਸੀਂ ਬੋਲ ਸਕਦੇ ਆ ਵੀ ਮੈਨੂੰ ਵਿਚਾਰ ਕਰਨੀ ਮਨਜ਼ੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।